ਜਲੰਧਰ ਪੁਲਿਸ ਨੇ ਚੋਰੀ ਅਤੇ ਲੁੱਟਖੋ ਦੀਆਂ ਵਰਦਾਤਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਆਟੋ ਚਾਲਕ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜਿਗਾ ਯੋਗ ਹੈ ਕਿ ਬੀਤੇ ਦਿਨ 1.5 ਲੱਖ ਰੁਪਏ ਦੀ ਲੁੱਟ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੇ ਕਾਰਵਾਈ ਕਰਦਿਆਂ ਥਾਣਾ ਨੰਬਰ 2 ਦੀ ਪੁਲਿਸ ਨੇ આરોપી ਨੂੰ ਗ੍ਰਿਫਤਾਰ ਕਰ ਲਿਆ ਹੈ ਜਿਸ ਦੀ ਪਛਾਣ ਤਲੋਚਨ ਸਿੰਘ ਪੁੱਤਰ ਬਰਿੰਦਰ ਸਿੰਘ ਵਾਸੀ ਸੀਵੀਐਸ ਦੇ ਰੂਪ ਵਿੱਚ ਹੋਈ ਹੈ ਜੋ ਕਿ ਇਸ ਸਮੇਂ ਮਕਸੂਦ ਦਾ ਨਾਗਰਾ ਰੋਡ ਨਿਊ ਸ਼ਿਬ ਨਗਰ ਜਲੰਧਰ ਵਿਖੇ ਰਹਿ ਰਹੇ ਅਸੀ ਪੁਲਿਸ ਨੇ ਉਕਤ ਦੋਸ਼ੀ ਦੇ ਕਬਜ਼ੇ ਵਿੱਚੋਂ 70000 ਦੀ ਨਕਦੀ ਅਤੇ ਆਟੋ ਬਰਾਮਦ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦਿਆਂ ACP ਨਿਰਮਲ ਸਿੰਘ ਨੇ ਕਿਹਾ ਕਿ ਦੋਸ਼ੀ ਖਿਲਾਫ ਅਲੱਗ-ਅਲੱਗ ਥਾਣਿਆਂ ਵਿੱਚ 스내ਚਿੰਗ ਦੇ 7 ਮਾਮਲੇ ਦਰਜ ਹਨ ਉਨ੍ਹਾਂ ਕਿਹਾ ਕਿ 25 ਫਰਵਰੀ ਨੂੰ ਕਪੂਰਥਲਾ ਦੇ ਰਹਿਣ ਵਾਲੇ ਜਗੀਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਜਿਸ ਵਿੱਚ ਉਸਨੇ ਦੱਸਿਆ ਕਿ ਉਸਦੀ ਪਤਨੀ ਗੋਰ ਹਸਪਤਾਲ ਜਲੰਧਰ ਵਿਖੇ ਦਾਖਲ ਸੀ ਜਿਸਦੇ ਚਲਦਿਆਂ ਉਹ ਜਦੋਂ ਆਪਣੀ ਪਤਨੀ ਨੂੰ ਦੇਖਣ ਲਈ ਗਿਆ ਤਾਂ ਰਸਤੇ ਵਿੱਚ ਇੱਕ ਆਟੋ ਚਾਲਕ ਆਪਣੇ ਆਟੋ ਖਰਾਬ ਹੋਣ ਦੇ ਚਲਦਿਆਂ ਮਦਦ ਮੰਗਣ ਲਈ ਆਇਆ ਜਿਸ ਤੋਂ ਬਾਅਦ ਉਕਤ ਆਟੋ ਚਾਲਕ ਨੇ ਉਸ ਨੂੰ ਧੱਕਾ ਦੇ ਕੇ ਉਸ ਦੀ ਜੇਬ ਵਿੱਚੋਂ 1.5 ਲੱਖ ਰੁਪਏ ਕੱਢ ਲਏ ਤੇ ਫਰਾਰ ਹੋ ਗਿਆ ਸੀ ਪੁਲਿਸ ਅਧਿਕਾਰੀ ਮੁਤਾਬਕ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਿਤੀ 25/02/25 ਨੂੰ ਟਾਗੋਰ ਹਸਪੀਟਲ ਜਲੰਧਰ ਦੇ ਲਾਗੇ ਇੱਕ ਬਜ਼ੁਰਗ ਜਗੀਰ ਸਿੰਘ ਦੇ ਜਿਹੜੇ ਹੈਗੇ ਆ 1,05,000 ਰੁਪਏ ਦੀ ਜੜੀ ਹੈਗੀ ਆ ਇੱਕ ਆਟੋ ਰਿਕਸ਼ਾ ਵਾਲੇ ਨੇ ਖੋਹ ਕੀਤੀ ਸੀ। ਤੋਂ ਇਹ ਇੰਟੀਮੇਸ਼ਨ ਮਿਲਦੇ ਉੱਤੇ ਜਿਹੜੇ ਹੈਗੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 2 ਤੇ ਜਿਹੜੇ ਡਿਊਟੀ ਅਫਸਰ ਆ ਮੌਕੇ ਤੇ ਪਹੁੰਚੇ ਸੀਗੇ। ਤੋਂ ਲੋੜਦਾਸ਼ ਕਾਲ ਹੋਏ ਜਗੀਰ ਸਿੰਘ ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ। ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਕਿ ਆਟੋ ਰਿਕਸ਼ਾ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ 1,05,000 ਰੁਪਏ ਸੀ ਗਿਆ ਉਹ ਸਨੇਚ ਕਰਕੇ ਲੈ ਗਿਆ ਸੀਗਾ। ਤੋਂ ਇਹਦੇ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ 23 ਹੈ ਉਹ ਅਸੀਂ 25 2 ਨੂੰ ਸਨੇਚਿੰਗ ਦੇ ਤਹਿਤ ਜਿਹੜੀ ਹੈਗੀ ਡਿਵੀਜ਼ਨ 2 ਦੇ ਵਿੱਚ ਦਰਜ ਕੀਤੀ ਸੀਗੀ। ਤੋਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਯੋਗ ਹਦਾਇਤਾਂ ਦੇ ਦਿਸ਼ਾ-ਨਿਰਦੇਸ਼ਾਂ ਤਹਿਤ ਮੋਖ ਅਫਸਰ थाना ਡਿਵੀਜ਼ਨ ਨੰਬਰ 2 ਇੰਸਪੈਕਟਰ ਗੁਰਪ੍ਰੀਤ ਸਿੰਘ ਦੀ ਟੀਮ ਨੂੰ ਇੱਕ ਵਧੀਆ ਸਫਲਤਾ ਮਿਲੀ। ਜਦੋਂ ਕੱਲ ਇਹਨਾਂ ਨੇ ਇਹ ਵਾਰਦਾਤ ਕਰਨ ਵਾਲਾ ਬੰਦਾ ਜਿਹੜਾ ਕਿ ਤਰਲੋਚਨ ਸਿੰਘ ਹੈਗਾ ਵਾ ਇਹ ਜਿਹੜਾ ਕਿ ਉਸ ਦਿਨ ਏ 3 ਵੀਲਰ ਚਲਾ ਰਿਹਾ ਸੀਗਾ ਇਹ ਤਰਲੋਚਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਕੇ ਉਹੀ ਆਟੋ ਜਿਸ ਆਟੋ ਦੇ ਵਿੱਚ ਲਾਗੇ ਇਹਨੇ ਪੈਸੇ ਸਨੇਚ ਕੀਤੇ ਸੀਗੇ ਉਸ ਆਟੋ ਨੂੰ ਬਰਾਮਦ ਕੀਤਾ ਤੇ ਜਿਹੜੀ ਸਨੇਚ ਕੀਤੀ ਹੋਈ 1 ਲੱਖ 5000 ਰੁਪਏ ਦੀ ਨਕਦੀ ਸੀਗੀ ਉਹਦੇ ਵਿੱਚੋਂ 17000 ਰੁਪਏ ਦੀ ਜਿਹੜੀ ਨਕਦੀ ਹੈਗੀ ਆ ਉਹ ਬਰਾਮਦ ਹੋ ਗਈ ਆ ਤੇ ਅੱਜ ਇਹਨੂੰ ਜਿਹੜਾ ਹੈਗਾ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤਾ ਇਹਨੇ ਉਹਦੇ ਬਾਰੇ ਅਸੀਂ ਪੁੱਛਗਿੱਛ ਕਰਾਂਗੇ ਸਰ ਦੋਸ਼ੀ ਦੇ ਪਹਿਲਾਂ ਕੋਈ ਐਫਆਈਆਰ ਹੈਗੀ ਹਾਂਜੀ ਇਹ ਬੜਾ ਕ੍ਰਾਈਮਨਲ ਰਿਕਾਰਡ ਦਾ ਬੰਦਾ ਹੈਗਾ ਜੀ ਦੋਸ਼ੀ ਦੇ ਖਿਲਾਫ ਪਹਿਲਾਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਔਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ ਆ 7 ਮੁਕੱਦਮੇ ਜਿਹੜੇ ਹੈਗੇ ਨੇ ਉਹ ਸਨੇਚਿੰਗ ਦੇ ਦਰਜ ਹੈਗੇ ਨੇ ਅਸੀਂ ਉਹਨਾਂ ਥਾਣਿਆਂ ਦੇ ਜਿਹੜੇ ਐਸਐਚਯੂਲ ਹੈਗੇ ਨੇ ਅਸੀਂ ਉਹਨਾਂ ਨੂੰ ਵੀ ਨੋਟ ਕਰਾਤਾ ਹੈਗਾ ਕਿ ਇਹ ਤੁਹਾਡੀ ਜੀ ਵਾਰਦਾਤ ਹੈਗੀ ਐਟ੍ਰੇਸ ਹੋਈ